ਰਿਐਕਟ ਕਰੋਗੇ ਤਾਂ ਤੁਸੀਂ ਕਦੇ ਅੱਗੇ ਨਹੀਂ ਵੱਧ ਸਕਦੇ, ਕਦੇ ਵੀ ਅੱਗੇ ਨਹੀਂ ਵੱਧ ਸਕਦੇ।
ਸਰਵਾਈਵ ਨਹੀਂ ਕਰ ਸਕਦੇ। ਠੀਕ ਹੈ, ਬਿਲਕੁਲ ਠੀਕ ਗੱਲ ਹੈ।
ਉਹ ਤੁਸੀਂ ਕਮੈਂਟ ਪੜ੍ਹਨ ਦੀ ਲੋੜ ਹੀ ਨਹੀਂ ਹੈ, ਤੁਹਾਡੇ ਮੀਮ ਬਣ ਰਹੇ ਨੇ, ਤੁਸੀਂ ਫੇਰ ਵੀ ਪਪੂਲਰ ਹੋ ਰਹੇ ਹੋ।
ਹਾਂ, ਹੂੰ ਬਣਨ ਦਿਓ।
ਸੋ ਇਸ ਕਰਕੇ ਤੁਹਾਨੂੰ
ਤੁਹਾਡੇ ਫਰੀਦਕੋਟ ਵਾਲੇ ਇਨਸੀਡੈਂਟ 'ਚ ਵੀ ਬਹੁਤ ਬਣੇ, ਤੁਹਾਡੇ ਫਰੀਦਕੋਟ ਵਾਲੇ ਇਨਸੀਡੈਂਟ 'ਚ ਬਹੁਤ ਬਣੇ ਸੀ।
ਉਹ ਤਾਂ ਪਪੂਲਰ ਹੋ ਰਹੇ ਆ ਤਾਂ ਹੀ ਮੀਮ ਬਣ ਰਹੇ ਆ, ਬਹੁਤ ਮੀਮ ਬਣੇ ਆ।
ਸਰ, ਮੈਂ ਕਦੇ ਵੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜੋ ਅਸੀਂ ਹੰਢਾਇਆ ਆਪਦੇ ਪਿੰਡੇ ਤੇ,
ਹੂੰ ਹੂੰ
ਹੂੰ
ਅਸੀਂ ਉਸੇ ਕਰਕੇ ਇੰਨਾ ਤੜਫਦੇ ਨਹੀਂ, ਅਸੀਂ ਵੀ ਲੋਕਾਂ ਵਾਂਗੂ ਚੁੱਪ ਕਰ ਸਕਦੇ ਸੀਗੇ।
ਹੂੰ
ਸੋ ਇਸ ਕਰਕੇ ਜਦੋਂ ਤੁਸੀਂ ਆਪਦੇ ਪਿੰਡੇ ਤੇ ਕੋਈ ਦਰਦ ਹੰਢਾਉਂਦੇ ਹੋ ਤਾਂ ਤੁਹਾਨੂੰ ਲੋਕਾਂ ਦਾ ਦਰਦ ਤੁਹਾਨੂੰ ਆਪ ਮਹਿਸੂਸ ਹੁੰਦਾ ਕਿ ਬਾਕੀ ਇਹਦੀ ਥਾਵੇਂ ਮੈਂ ਖੜਾ।
ਹੂੰ ਹੂੰ
ਹੂੰ
ਸੋ ਇਸ ਕਰਕੇ ਬਾਕੀ ਕੋਈ ਜਾਣ ਕੇ ਨਹੀਂ ਕੋਈ ਚੀਜ਼ਾਂ ਹੁੰਦੀਆਂ, ਉਹ ਅਣਜਾਣੇ 'ਚ ਹੋ ਜਾਂਦੀਆਂ ਨੇ।
ਇਹ ਤਾਂ ਹੈ। ਨਹੀਂ ਚਲੋ, ਅੱਜ ਸਬੱਬ ਬਣਿਆ, ਆਪਾਂ ਗੱਲਬਾਤ ਕਰ ਰਹੇ ਸੀ ਤਾਂ ਕੁਝ ਗੱਲਾਂ ਹਟ ਕੇ ਕਰ ਲੈਣੀਆਂ ਚਾਹੀਦੀਆਂ, ਕਿਉਂਕਿ ਤੁਹਾਡੀ ਇੱਕ ਰੀਅਲ ਪਿਕਚਰ ਪਤਾ ਚੱਲ ਜਾਂਦਾ ਕਿ ਤੁਹਾਡੀ ਤੁਹਾਡੇ ਵਿਚਾਰ ਕਿਸ ਤਰ੍ਹਾਂ ਦੇ ਨੇ ਉਸ ਚੀਜ਼ ਨੂੰ ਲੈ ਕੇ, ਜਾਂ ਉਹ ਪਿਛਲੇ ਸਮੇਂ 'ਚ ਉਹ ਚੀਜ਼ਾਂ ਕਿਉਂ ਹੋਈਆਂ, ਕਈ ਵਾਰੀ ਕਲੈਰਿਟੀ ਆ ਜਾਂਦੀ ਹੈ।
ਨਹੀਂ, ਬਿਲਕੁਲ ਬਿਲਕੁਲ। ਦੇਖੋ, ਮੇਰਾ ਮੇਰਾ ਕੁਦਰਤੀ ਹੋਇਆ, ਮੈਂ ਥੋੜਾ ਜਿਹਾ ਇਹ ਵੀ ਹੈ ਕਿ ਬਹੁਤ ਕਹਿੰਦੇ ਨੇ ਗੁੱਸਾਖੋਰ ਹੈ, ਗੁੱਸਾਖੋਰ ਨਹੀਂ ਹਾਂ ਮੈਂ।
ਇਹ ਮਕਸਦ ਸੀ ਸਾਡਾ ਸਵਾਲ ਪੁੱਛਣ ਦਾ। ਹੂੰ
ਮੈਂ ਉਹਨਾਂ ਵਾਸਤੇ ਗੁੱਸਾਖੋਰ ਹਾਂ ਜਿਹੜੇ ਵਿੰਗੇ ਟੇਢੇ ਕੰਮ ਲੈ ਕੇ ਆਉਂਦੇ ਨੇ ਕਿ ਆਹ ਵਿੰਗਾ ਕੰਮ ਹੈ, ਇਹਨੂੰ ਕਰ।
ਮੈਂ ਤਾਂ ਇਨਫੈਕਟ ਇਹ ਕਹਿਣ ਲੱਗਿਆ ਸੀ ਕਿ ਮਹਿਕਮਾ ਹੀ ਸ਼ਾਇਦ ਤੁਹਾਨੂੰ ਤਾਂ ਦਿੱਤਾ ਗਿਆ ਕਿ ਹਰਜੋਤ ਬੈਂਸ ਜਾਂ ਮੀਤ ਹੇਅਰ ਹੋਰੀ ਨਰਮ ਸੀ, ਤਾਂ ਉਹਨਾਂ ਨੇ ਕਿਹਾ ਤਿੱਖੇ ਬੰਦੇ ਨੂੰ ਦਿਓ ਜਿਹੜਾ ਮਾਈਨਿੰਗ।
ਨਹੀਂ ਚਲੋ, ਇਹ ਤਾਂ ਇਹ ਤਾਂ ਆਪਣਾ ਤਾਂ ਸੁਭਾਅ ਹੀ ਹੁੰਦਾ ਹੀ। ਦੇਖੋ ਕਿਹੋ ਜਿਹਾ ਤੁਸੀਂ ਉਹਨੂੰ ਕਦੇ ਚੇਂਜ ਨਹੀਂ ਕਰ ਸਕਦੇ, ਕਦੇ ਵੀ ਚੇਂਜ ਨਹੀਂ ਕਰ ਸਕਦੇ।
ਠੀਕ ਹੈ।
ਮੈਂ ਹਲਕੇ 'ਚ ਵੀ ਜਾਂਦਾ, ਮੈਂ ਕਿਹਾ ਜਿਹੜਾ ਮਰਜ਼ੀ ਮੇਰੇ ਲਵੇ ਆ ਗਿਆ।
ਹੂੰ ਹੂੰ
ਮੈਂ ਜਦੋਂ ਐਮ ਐਲ ਏ ਸੀਗਾ ਉਦੋਂ ਮੈਂ ਸਵੇਰੇ ਸਾਢੇ ਛੇ ਵਜੇ ਘਰੋਂ ਪੈਦਲ ਹੀ ਲੰਘ ਜਾਂਦਾ ਸੀ ਵੀ ਜਾ ਕੇ ਰੈਸਟ ਹਾਊਸ 'ਚ ਬੈਠਣਾ, ਜਦੋਂ ਤੱਕ ਲੋਕ ਆਈ ਜਾਂਦੇ ਨੇ ਮੈਂ ਉਹਨਾਂ ਨੂੰ ਮਿਲਣਾ, ਉਹਨਾਂ ਦੇ ਕੰਮ ਕਰ, ਜਦੋਂ ਉਹਨੋਂ ਹਟ ਕੇ ਆਪਦਾ ਉੱਠ ਕੇ ਆਪਦਾ ਕੰਮ ਕਰ।
ਹੂੰ ਹੂੰ ਠੀਕ ਹੈ।
ਚਲੋ ਸੁਭਾਅ ਤਾਂ ਤੁਹਾਡੇ ਦੋਵੇਂ ਦੇਖ ਲਏ, ਤੁਹਾਡਾ ਸੁਭਾਅ ਉਹ ਫਰੀਦਕੋਟ ਵਾਲਾ ਵੀ ਦੇਖ ਲਿਆ ਤੇ ਕਿਸੇ ਵਿਆਹ 'ਚ ਪਾਇਆ ਭੰਗੜਾ ਤੇ ਬੋਲੀਆਂ ਵੀ ਸੁਣ ਲਈਆਂ ਲੋਕਾਂ ਨੇ, ਐਸੀ ਗੱਲ ਨਹੀਂ, ਉਹ ਵੀ ਖੂਬ ਖੂਬ ਚਰਚਾ 'ਚ ਰਹੇ।
ਨਹੀਂ, ਇਹ ਇਹ ਤਾਂ ਇਹ ਕੁਦਰਤੀ ਮੈਂ, ਕਿਉਂਕਿ ਮੈਂ ਸਭ ਨਾਲ ਹੱਸ ਖੇਲ ਕੇ ਮਿਲਦਾ, ਮੇਰਾ ਇਹ ਨਹੀਂ ਐਟੀਟਿਊਡ ਨਹੀਂ ਹੈ ਕਿ ਉਹ ਮੇਰੇ ਲਵੇ ਆਊਗਾ, ਚਾਹੇ ਕੋਈ ਆਮ ਵਰਕਰ ਵੀ ਖੜਾ, ਮੈਂ ਉਹਦੇ ਲਵੇ ਚੱਲ ਕੇ ਚੱਲ ਜਾਣਾ ਵੀ ਇਹ ਨਾ ਮਹਿਸੂਸ ਕਰੇ ਵੀ ਪਤਾ ਨਹੀਂ ਮੰਤਰੀ ਬਣ ਕੇ ਉਹ ਕਰਿਆ।
ਹੂੰ
ਪਰ ਜਿੱਥੇ ਕਿਤੇ ਕੋਈ ਭੰਗੜਾ ਪੈਂਦਾ ਹੋਵੇ, ਅਸੀਂ ਪੰਜਾਬੀ ਹਾਂ, ਸਾਡਾ ਪੈਰ ਮੱਲੋ ਮੱਲੀ
ਜੀ,
ਸਹੀ ਗੱਲ।
ਉੱਠ ਜਾਂਦਾ। ਸੋ ਇਸ ਕਰਕੇ ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ, ਨਵੇਂ ਸਾਲ ਨਵੇਂ ਸਾਲ ਤੇ
ਅਗਲੀ ਵਾਰੀ ਅਗਲੀ ਵਾਰੀ ਅਸੀਂ ਢੋਲੀ ਵੀ ਬੁਲਾ ਲੈਣਾ ਕਿ ਭੰਗੜੇ ਵਾਲੀ ਕਸਰ ਵੀ ਕੱਢ ਹੀ ਲਈਏ।
ਹਾਂ, ਉਹਦੇ 'ਚ ਇਹ ਨਹੀਂ ਸੋਚਣਾ ਵੀ ਲੋਕ ਕੀ ਕਹਿਣਗੇ।
ਕੱਢ ਦਾਂਗੇ।
ਚਲੋ।
ਸਰ ਸਰ ਤੁਹਾਡੇ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਕਰੋ, ਇਹ ਤਾਂ ਚੱਲਦੀ।
ਹੂੰ, ਉਹ ਕਰਨਾ।